ਤੇ ਜਿਵੇਂ ਆਪਨੇ ਸਭ ਨੇ ਇੱਕ ਰੀਲ ਦੇਖੀ ਹੋਣੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ ਜਿਹੜੀ ਉੱਤਰਖੰਡ ਦੇ ਸੀਨੀਅਰ ਕਾਂਗਰਸ ਆਗੂ ਨੇ ਹਰਖ ਸਿੰਘ ਗਰਾਵਤ ਤਾਂ ਉਹਨਾਂ ਨੇ ਇੱਕ ਰੈਲੀ ਦੇ ਵਿੱਚ ਸਾਹਮਣੇ ਬੈਠੇ ਇੱਕ ਸਿੱਖ ਵੀਰ ਨੂੰ ਉਹਨਾਂ ਨੇ ਪੱਦੀ ਸ਼ਬਦਾਵਲੀ ਵਰਤੀ ਉਹਨਾਂ ਨੇ ਉਹਨੂੰ ਕਿਹਾ ਕਿ ਸਰਦਾਰ ਜੀ 12 ਵੱਜ ਗਏ ਹੱਥ ਖੜਾ ਕਰੋ ਆਪਣਾ ਉੱਤੇ ਤੋ ਇਹ ਬਹੁਤ ਬੁਰੀ ਗੱਲ ਹੈ ਬਹੁਤ ਮਾੜੀ ਗੱਲ ਹੈ ਕਿ ਕਿਸੇ ਦੀ ਧਰਮ ਦੇ ਉੱਤੇ ਕਿਸੇ ਦੀ ਜਾਤ ਪਾਤ ਤੇ ਕਿਸੇ ਦੇ ਰੰਗ ਤੇ ਕੱਦ ਤੇ ਇਹੋ ਜਿਹਾ ਕਿਸੇ ਸਿਆਸੀ ਲੀਡਰ ਨੂੰ ਬਿਆਨ ਦੇਣਾ ਬਹੁਤ ਸ਼ੋਭਾ ਨਹੀਂ ਦਿੰਦਾ ਪਰ ਜੇ ਆਪਾਂ ਪਛਾਣ ਚੱਲ ਜੀਏ ਤੇ ਫਿਰ ਕਾਂਗਰਸ ਤੇ ਇਸ ਕੰਮ ਚ ਕਾਫੀ ਮਾਸਟਰ ਆ ਜੇ ਆਪਾਂ ਆਜ਼ਾਦੀ ਤੋਂ ਸ਼ੁਰੂ ਕਰੀਏ ਤੇ ਆਜ਼ਾਦੀ ਦੇ ਟਾਈਮ ਤੇ ਵੀ ਜੇ ਵੰਡਿਆ ਗਿਆ ਤੇ ਪੰਜਾਬ ਵੀ ਵੰਡਿਆ ਗਿਆ ਜੇ ਨੁਕਸਾਨ ਹੋਇਆ ਤੇ ਪੰਜਾਬ ਦਾ ਨੁਕਸਾਨ ਹੋਇਆ ਹੋਰ ਤੇ ਦੇਸ਼ ਕਿਸੇ ਪ੍ਰਾਂ ਦਾ ਇਹਨਾਂ ਨੂੰ ਸਾਲ ਨਹੀਂ ਜਨਾ ਸਾੜਾ ਨੁਕਸਾਨ ਹੋਇਆ ਜਿਵੇਂ ਪਾਣੀਆਂ ਦੇ ਡਾਕੇ ਦੀ ਗੱਲ ਕਰੀਏ ਤੇ ਉਹ ਵੀ ਪੰਜਾਬ ਦੇ ਪਾਣੀਆਂ ਦੇ ਡਾਕਾ ਵਜਾ ਔਰ ਕਾਂਗਰਸ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਇਸ ਗੱਲ ਨੂੰ ਰੈਕਟੀਫਾਈ ਕੀਤਾ ਜਾਵੇ ਜਿਵੇਂ ਜੇ ਇੰਦਰਾਗੱਦੀ ਕਨਾਲ ਨਾ ਨਿਕਲਦੀ ਤੇ ਪੰਜਾਬ ਦਾ ਪਾਣੀ ਹਰਿਆਣਾ ਜਿੱਨਾਂ ਅੰਨੇ ਵਾਹ ਵਗਣ ਲਿਆ ਉਹ ਨਹੀਂ ਸੀ ਹੋਣਾ ਜੇ ਬਾਅਦ ਚ ਕਹਿੰਦੇ ਕਿ ਜੇ ਐਨਰਜੀ ਮੁਹਾਵਦੇ ਰੱਦ ਕਰਤੇ ਉਹਨਾਂ ਦੇ ਜਾ ਕੇ ਉਹਦੇ ਚ ਅਸੈਂਬਲੀ ਚ ਇਹਨਾਂ ਨੇ ਪਾੜਤੇ ਕਾਗਜ਼ ਜੀ ਤੇ ਉਹ ਕਾਗਜ਼ ਹੀ ਪਾੜੇ ਸੀ ਇਹਨਾਂ ਨੇ ਇਹਨਾਂ ਨੇ ਪਾਣੀ ਨਹੀਂ ਸੀ ਰੋਕਿਆ ਪਾਣੀ ਦਾ ਸਾਰਾ ਪੰਜਾਬ ਆਪਣਾ 20% ਵਰਤਣ ਲਿਆ ਸੀਗਾ ਹੁਣ ਅਸੀਂ 64% ਤੇ ਆਏ ਆ ਕਿ ਜਿਹੜੀ ਸਾਡੇ ਪਾਣੀ ਜੜਾ ਹੈ ਅਸੀਂ ਵਰਤੀਏ ਤਾਂ ਸਹੀ ਘਟੋ ਘਟ ਮੂੰਹੋਂ ਕਹਿੰਦੇ ਅਸੀਂ ਪਾਣੀ ਜਾਣ ਨਹੀਂ ਦਣ ਇੱਕ ਫੋਨ ਤੇ ਪਾਣੀ ਤੇ ਤੜਾ ਤੜ ਜਾਣ ਡਿਆ ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ 84 ਦੀ ਤੇ ਜੋ ਅਟੈਕ ਹੋਇਆ ਗੋਲਡ ਟੈਂਪਲ ਤੇ ਹੋਰ ਗੁਰਦਾਰੇ ਸਾਹਿਬਾਂ ਤੇ ਅਟੈਕ ਹੋਇਆ ਔਰ ਜਿਸ ਤਰ੍ਹਾਂ ਅਕਤੂਬਰ ਦੇ ਵਿੱਚ ਫਿਰ ਨਸਲ ਖੁਸ਼ੀ ਹੋਈ ਸਖਾਂ ਦੀ ਜਿਹਦੇ ਚ ਇਹਨਾਂ ਦੇ ਬਹੁਤ ਬਹੁਤ ਵੱਡੇ ਲੀਡਰ ਸੀ ਜਿਹੜੇ ਐਚ ਕੇ ਐਲ ਭਗਤ ਸੀਗੇ ਸੱਜਨ ਕੁਮਾਰ ਸੀਗੇ ਟਾਈਟਲਰ ਸੀਗਾ ਜਿਹਦੇ ਵਿੱਚ ਮਾਕਨ ਸੀ ਜਿਹਦੇ ਚ ਆ ਆਪਣੇ ਮੱਧ ਪ੍ਰਦੇਸ਼ ਦੇ ਸੀਗੇ ਆਪਣੇ ਕੀ ਨਾਮ ਨਾਲ ਦਾ ਕਮਲਨਾਥ ਜੀ ਉਹ ਸੀਗੇ ਔਰ ਸਭ ਨੇ ਇਹਨਾਂ ਨੂੰ ਕਾਂਗਰਸ ਨੇ ਵੱਡੀਆਂ-ਵੱਡੀਆਂ ਰਤਬੇ ਦਿੱਤੇ ਇਹਨਾਂ ਨੂੰ ਇਹਨਾਂ ਨੂੰ ਸੀਐਮ ਬਣਾਇਆ ਮੈਂਬਰ ਪਾਰਲੀਮੈਂਟ ਬਣਾਇਆ ਪ੍ਰਧਾਨ ਬਣਾਇਆ ਸੋ ਜੇ ਕਾਂਗਰਸ ਦੀ ਆਪਾਂ ਗੱਲਾਂ ਕਰਦੇ ਆਂ ਤੇ ਫਿਰ ਇਹ ਇਹ ਸਾਨੂੰ ਲੱਗਦਾ ਕਿ ਇਹ ਇਸੇ ਤਰ੍ਹਾਂ ਹੀ ਐਂਟੀ ਸਿੱਖ ਜਿਹੜੀ ਇਹਨਾਂ ਦੀ ਪਾਲਿਸੀ ਉਹ ਚੱਲਦੀ ਜਾਂਦੀ ਹੈ ਜਿਵੇਂ ਅਸੀਂ ਪਿੱਛੇ ਵੀ ਦੇਖੀਏ ਤੇ ਇਹਨਾਂ ਦੇ ਸੀਨੀਅਰ ਲੀਡਰ ਨੇ ਇੱਕ ਇੱਕ ਛੋਟੇ ਜਿਹੇ ਬੱਚੇ ਦੇ ਸਤੇ ਜੁੜੇ ਨੂੰ ਛੇੜ ਕੇ ਤੇ ਬੜੀ ਬਦਜੀ ਤਰੀਕੇ ਨਾਲ ਐਕਸ਼ਨ ਜਿਆ ਕੀਤਾ ਇਹ ਆਪਣੇ ਹੀ ਇੱਕ ਐਕਸ ਜਿਹੜੇ ਬਹੁਤ ਸੀਨੀਅਰ ਲੀਡਰ ਸੀ ਉਹਨਾਂ ਦੇ ਰੰਗ ਦੇ ਉੱਤੇ ਇਹਨਾਂ ਕਮੈਂਟ ਕੀਤਾ ਸੋ ਇਹ ਬਹੁਤ ਮਾੜੀ ਗੱਲ ਹੈ ਔਰ ਇਹ ਸਾਡੇ ਮੁਲਕ ਜਿੱਦੇ ਚ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ ਇਹਦੇ ਚ ਇਹੋ ਜਿਹੇ ਜਾਤ ਪਾਤ ਤੇ ਕਿਸੇ ਤਰ੍ਹਾਂ ਤੇ ਟਿੱਪਣੀਆਂ ਨਹੀਂ ਹੋਣੀ ਚਾਹੀਦੀਆਂ ਔਰ ਸਪੈਸ਼ਲੀ ਜਦੋਂ 12 ਬੀ ਦੀ ਗੱਲ ਕਰਦੇ ਆ ਤੇ ਫਿਰ ਅਸੀਂ ਭੁੱਲ ਜਾਂਦੇ ਆ ਕਿ ਇਹ 12 ਉਦੋਂ ਦੀ ਗੱਲ ਕਰ ਰਹੇ ਨੇ ਜਦੋਂ ਆਪਣਾ ਨਾਦਰ ਸ਼ਾਹ ਲੁੱਟ ਕੇ ਜਾ ਰਿਹਾ ਸੀ ਦਿੱਲੀ ਨੂੰ ਔਰ ਬਹੁਤ ਸਾਰੇ ਉਸਨੇ ਲੇਡੀਜ਼ ਵਗੈਰਾ ਨਾਲ ਲੈ ਗਿਆ ਬੰਦੀ ਬਣਾ ਕੇ ਔਰ ਜਦੋਂ ਸਿੱਖਾਂ ਨੇ ਜਾ ਕੇ ਛੁਡਾਇਆ ਉਹਨਾਂ ਨੂੰ ਤੇ ਉਹਨੇ ਪੁੱਛਿਆ ਕੌਣ ਨੇ ਇਹ ਕਿੱਥੇ ਰਹਿੰਦੇ ਨੇ ਕਹਿੰਦੇ ਜੀ ਘੋੜਿਆਂ ਦੇ ਰਹਿੰਦੇ ਆ ਤੇ ਉਹਨੇ ਫਿਰ ਕਿਹਾ ਸੀਗਾ ਕਿ ਇਹ ਕਿਸੇ ਟਾਈਮ ਤੇ ਰਾਜ ਕਰਨ ਗਿਆਸ ਭਰਾਮ ਦੇ ਉੱਤੇ ਸੋ ਬਿਲਕੁਲ ਠੀਕ ਗੱਲ ਹੈ ਜਿਵੇਂ ਸਾਡੇ ਗੁਰੂਆਂ ਦੀ ਸ਼ਹਾਦਤਾਂ ਹੋਈਆਂ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਨਾਲ ਅੱਜਕੱਲ੍ਹ ਚੱਲ ਰਹੇ ਨੇ ਔਰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਉਹਨਾਂ ਵਾਰਤਾ ਸੋ ਇਹਨਾਂ ਦਿਨਾਂ ਦੇ ਵਿੱਚ ਇਹੋ ਜੀ ਗੱਲ ਕਰਨੀ ਵੈਸੇ ਹੀ ਬਹੁਤ ਮਾੜੀ ਲੱਗਦੀ ਹੈ ਕਿ ਜਿਹੜੀ ਕੌਮ ਖੜੀ ਹੋਈ ਹੈ ਹਮੇਸ਼ਾ ਖੜੀ ਹੋਈ ਹੈ ਇਸ ਮੁਲਕ ਦੇ ਨਾਲ ਜਦੋਂ ਅਸੀਂ ਅੰਗਰੇਜ਼ਾਂ ਨਾਲ ਲੜੇ ਆ ਉਦੋਂ ਅਸੀਂ ਬਹਾਦਰ ਸੀਗੇ ਉਦੋਂ ਅਸੀਂ ਦੇਸ਼ ਭਗਤ ਸੀਗੇ ਜਦੋਂ ਅਸੀਂ ਕੁਝ ਆਪਣੀ ਮਾੜੀ ਮੁੱਟੀ ਆਪਣੇ ਹੱਕ ਦੀ ਗੱਲ ਕਰੀਏ ਤਾਂ ਅਸੀਂ ਦੇਸ਼ਦੋਈ ਬਣ ਜਾਂਦੇ ਆ ਸੋ ਇਹ ਜਿਹੜੀ ਮਾਨਸਿਕਤਾ ਇਸ ਤੋਂ ਇਹਨਾਂ ਨੂੰ ਦੂਰ ਰਹਿਣਾ ਚਾਹੀਦਾ ਔਰ ਇਸ ਗੱਲ ਦਾ ਨਾਤੇ ਫਿਰ ਬਹੁਤ ਦਿਲ ਤੇ ਦੁੱਖ ਲੱਗਦਾ ਸਰੋਖਾ ਸਿੱਖੀ